ਘੁੰਮਣਾ ਫਿਰਨਾ ਕਿਹਨੂੰ ਨਹੀਂ ਪਸੰਦ? ਖਾਸ ਕਰ ਇੰਡੀਅਨ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਕਰੇਜ ਹੈ ਫੋਰਨ ਦੀਆਂ ਕੰਟਰੀਆਂ ਦੇ ਵਿੱਚ ਜਾਣ ਦਾ, ਪਰ ਸਾਡੇ ਲੋਕ ਪਿੱਛੇ ਹਟ ਜਾਂਦੇ ਨੇ ਵੀਜ਼ੇ ਦੇ ਪ੍ਰੋਸੈਸ ਨੂੰ ਦੇਖ ਕੇ। ਅਸੀਂ ਕਿਸੇ ਕੰਟਰੀ ਦਾ ਵੀਜ਼ਾ ਅਪਲਾਈ ਕਰ ਦਿੰਦੇ ਹਾਂ, ਮੋਟੀ ਫੀਸ ਦੇ ਦਿੰਦੇ ਹਾਂ, ਪਰ ਫਿਰ ਵੀ ਸਾਡਾ ਵੀਜ਼ਾ ਰਿਜੈਕਟ ਹੋ ਜਾਂਦਾ ਹੈ। ਪਰ ਹੁਣ ਤੁਹਾਡੀ ਇਹ ਟੈਨਸ਼ਨ ਖਤਮ ਹੈ। ਪੰਜ ਅਜਿਹੇ ਕੈਰੇਬੀਅਨ ਦੇਸ਼ ਨੇ ਜਿੱਥੇ ਇੰਡੀਅਨ ਲੋਕਾਂ ਦੇ ਲਈ ਵੀਜ਼ਾ ਬਿਲਕੁਲ ਫ੍ਰੀ ਹੈ ਜਾਂ ਵੀਜ਼ਾ ਔਨ ਅਰਾਈਵਲ ਹੈ। ਤੁਸੀਂ ਇਹ ਕੰਟਰੀਆਂ ਦੇ ਵਿੱਚ ਜਾ ਕੇ ਬਿਲਕੁਲ ਯੂਰਪ ਵਰਗੀ ਵਾਈਬ ਲੈ ਸਕਦੇ ਹੋ, ਫੀਲ ਲੈ ਸਕਦੇ ਹੋ। ਇਹ ਪੰਜੇ ਦੇ ਪੰਜੇ ਕੈਰੇਬੀਅਨ ਦੇਸ਼ ਇੰਡੀਅਨਸ ਦੇ ਲਈ ਵੀਜ਼ਾ ਫ੍ਰੀ ਨੇ ਹਾਲ ਹੀ ਦੀ ਘੜੀ ਸੰਨ 2025 ਦੇ ਵਿੱਚ। ਨੰਬਰ 1 ਤੇ ਆਉਂਦਾ ਹੈ ਜਮਾਈਕਾ। ਜਮਾਈਕਾ ਇੱਕ ਖੁਸ਼ਹਾਲ ਅਤੇ ਜਿੰਦਾ ਦਿਲ ਲੋਕਾਂ ਦਾ ਦੇਸ਼ ਹੈ। ਇਹ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੀ ਬੀਚ ਨੇ, ਜੰਗਲ ਨੇ, ਬਹੁਤ ਵਧੀਆ ਵਧੀਆ ਪਾਰਕ ਨੇ। ਤੁਸੀਂ ਇੱਥੇ ਜਾ ਕੇ ਬੋਟਿੰਗ ਕਰ ਸਕਦੇ ਹੋ। ਕੁੱਲ ਮਿਲਾ ਕੇ ਕਹੀਏ ਤਾਂ ਐਡਵੈਂਚਰ ਦੇ ਲਈ ਇਹ ਇੱਕ ਬਹੁਤ ਵਧੀਆ ਦੇਸ਼ ਹੈ ਤੇ ਇੱਥੋਂ ਦਾ ਵਾਤਾਵਰਨ ਵੀ ਬਹੁਤ ਜ਼ਿਆਦਾ ਵਧੀਆ ਹੈ। ਜਮਾਈਕਾ ਦੇਸ਼ ਫੈਲਿਆ ਹੋਇਆ ਹੈ 10,991 ਸਕੁਅਰ ਕਿਲੋਮੀਟਰ ਦੇ ਵਿੱਚ। ਜਮਾਈਕਾ ਇੰਡੀਅਨ ਲੋਕਾਂ ਨੂੰ 30 ਦਿਨਾਂ ਦਾ ਵੀਜ਼ਾ ਦਿੰਦਾ ਹੈ, ਯਾਨੀ ਕਿ 30 ਦਿਨ ਤੁਸੀਂ ਬਿਨਾਂ ਵੀਜ਼ਾ ਤੋਂ ਜਮਾਈਕਾ ਦੇ ਵਿੱਚ ਕਿਤੇ ਵੀ ਘੁੰਮ ਸਕਦੇ ਹੋ ਤੇ ਇੰਨੇ ਦਿਨ ਬਹੁਤ ਨੇ ਇਹ ਛੋਟੇ ਦੇਸ਼ ਨੂੰ ਘੁੰਮਣ ਦੇ ਲਈ। ਜਮਾਈਕਾ ਦੇ ਵਿੱਚ ਯੂਰਪੀਅਨ ਲੋਕ ਬਹੁਤ ਘੁੰਮਣ ਆਉਂਦੇ ਨੇ। ਇੱਥੋਂ ਦਾ ਖਾਣਾ ਕਾਫੀ ਜ਼ਿਆਦਾ ਸਵਾਦਿਸ਼ਟ ਹੁੰਦਾ ਹੈ। ਜਮਾਈਕਾ ਦੇਸ਼ ਦੇ ਵਿੱਚ ਹੀ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਿਤਲੀਆਂ ਰਹਿੰਦੀਆਂ ਨੇ, ਜਿਨ੍ਹਾਂ ਦਾ ਫੰਘਾਂ ਦਾ ਫੈਲਾਅ 6 ਇੰਚ ਤੱਕ ਹੁੰਦਾ ਹੈ। ਤੁਹਾਨੂੰ ਸੱਪਾਂ ਤੋਂ ਡਰ ਲੱਗਦਾ ਹੈ ਤਾਂ ਜਮਾਈਕਾ ਜਾਣ ਤੋਂ ਪਹਿਲਾਂ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਇਸ ਦੇਸ਼ ਦੇ ਵਿੱਚ ਸੱਪਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਸੱਪਾਂ ਤੋਂ ਥੋੜ੍ਹਾ ਜਿਹਾ ਸਾਵਧਾਨ ਰਹੋ, ਪਰ ਇੱਥੋਂ ਦੇ ਲੋਕਾਂ ਤੋਂ ਜ਼ਿਆਦਾ ਡਰਨ ਦੀ ਜ਼ਰੂਰਤ ਨਹੀਂ ਹੈ। ਇੱਥੋਂ ਦੇ ਲੋਕ ਕਾਫੀ ਜ਼ਿਆਦਾ ਹੈਪੀ ਨੇਚਰ ਦੇ ਨੇ ਤੇ ਇੱਕ ਦੂਜੇ ਦੀ ਮਦਦ ਕਰਦੇ ਨੇ। ਇਸ ਦੇਸ਼ ਦੀ ਜ਼ਿਆਦਾਤਰ ਆਬਾਦੀ ਈਸਾਈ ਧਰਮ ਨੂੰ ਮੰਨਦੀ ਹੈ ਤੇ ਇਸ ਦੇਸ਼ ਦੇ ਵਿੱਚ ਤੁਹਾਨੂੰ ਥਾਂ ਥਾਂ ਤੇ ਚਰਚ ਦਿਖਾਈ ਦੇਣਗੇ। ਇਸ ਦੇਸ਼ ਦਾ ਮੌਸਮ ਕਾਫੀ ਜ਼ਿਆਦਾ ਵਧੀਆ ਹੈ, ਚਾਰੇ ਪਾਸੇ ਇੱਥੇ ਹਰਿਆਲੀ ਹੈ ਤੇ ਰੰਗ ਬਰੰਗੇ ਇਸ ਦੇਸ਼ ਦੇ ਵਿੱਚ ਘਰ ਨੇ। ਜਮਾਈਕਾ ਦੂਜੀਆਂ ਕੰਟਰੀਆਂ ਦੇ ਕੰਪੈਰੀਜ਼ਨ ਇੰਨਾ ਜ਼ਿਆਦਾ ਮਹਿੰਗਾ ਵੀ ਨਹੀਂ ਹੈ। ਤੁਸੀਂ ਇਹ ਦੇਸ਼ ਜਾਣ ਦੇ ਲਈ ਆਪਣਾ ਪਾਸਪੋਰਟ ਚੁੱਕੋ, ਫਲਾਈਟ ਬੁੱਕ ਕਰਵਾਓ ਤੇ ਸਿੱਧਾ ਜਮਾਈਕਾ ਪਹੁੰਚ ਜਾਓ। ਵੀਜ਼ਾ ਫ੍ਰੀ ਕੈਰੇਬੀਅਨ ਕੰਟਰੀਆਂ ਦੀ ਲਿਸਟ ਦੇ ਵਿੱਚ ਦੂਜਾ ਦੇਸ਼ ਆਉਂਦਾ ਹੈ ਡੋਮਿਨਿਕਾ। ਇਹ ਦੇਸ਼ ਕੁਦਰਤੀ ਸੁੰਦਰਤਾ ਦਾ ਭੰਡਾਰ ਹੈ ਤੇ ਇਹ ਇੱਕ ਦੀਪ ਦੇ ਉੱਪਰ ਵਸਿਆ ਹੋਇਆ ਹੈ, ਜਾਣੀ ਕਿ ਇੱਕ ਟਾਪੂ ਦੇ ਉੱਪਰ ਵਸਿਆ ਹੋਇਆ ਹੈ। ਇਸ ਦੇਸ਼ ਦੇ ਵਿੱਚ ਵੀ ਕਾਫੀ ਜ਼ਿਆਦਾ ਹਰਿਆਲੀ ਹੈ, ਹਰੇ ਭਰੇ ਪਾਰਕ ਨੇ ਤੇ ਇੱਥੋਂ ਦੇ ਮੌਸਮ ਦੇ ਤਾਂ ਕਹਿਣੇ ਹੀ ਕੀ ਨੇ। ਡੋਮਿਨਿਕਾ ਦੇਸ਼ ਦੀ ਮਿੱਟੀ ਕਾਫੀ ਜ਼ਿਆਦਾ ਉਪਜਾਊ ਹੈ, ਕਿਉਂਕਿ ਜਵਾਲਾਮੁਖੀਆਂ ਦੇ ਫਟਣ ਦੇ ਕਾਰਨ ਹੀ ਇਹ ਦੇਸ਼ ਨੇ ਜਨਮ ਲਿਆ ਸੀ। ਦੁਨੀਆ ਦੇ ਭੀੜ ਭੜੱਕੇ ਤੋਂ ਦੂਰ ਇਹ ਦੇਸ਼ ਤੁਹਾਨੂੰ 180 ਦਿਨਾਂ ਦੀ ਐਂਟਰੀ ਦਿੰਦਾ ਹੈ, ਯਾਨੀ ਕਿ ਤੁਸੀਂ ਇਸ ਦੇਸ਼ ਦੇ ਵਿੱਚ ਬਿਨਾਂ ਵੀਜ਼ਾ ਲਏ 180 ਦਿਨ ਰਹਿ ਸਕਦੇ ਹੋ। ਇਸ ਦੇਸ਼ ਨੂੰ ਚੰਗੀ ਤਰ੍ਹਾਂ ਘੁੰਮਣ ਦੇ ਲਈ, ਐਕਸਪਲੋਰ ਕਰਨ ਦੇ ਲਈ 180 ਦਿਨ ਬਹੁਤ ਜ਼ਿਆਦਾ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਪਾਸਪੋਰਟ ਇੰਡੈਕਸ ਦੇ ਵਿੱਚ ਇਹ ਦੇਸ਼ ਪਹਿਲੇ ਨੰਬਰਾਂ ਤੇ ਆਉਂਦਾ ਹੈ। ਇਸ ਦੇਸ਼ ਦੇ ਵਿੱਚ ਉੱਚੇ ਉੱਚੇ ਪਹਾੜ ਨੇ, ਝੀਲਾਂ ਨੇ, ਨੈਸ਼ਨਲ ਪਾਰਕ ਨੇ। ਇਹ ਦੇਸ਼ ਦੀ ਬੋਇਲਿੰਗ ਲੇਕ ਪੂਰੀ ਦੁਨੀਆ ਦੇ ਵਿੱਚ ਫੇਮਸ ਹੈ। ਇਹ ਲੇਕ ਦਾ ਪਾਣੀ ਪੂਰੇ ਸਾਲ ਉੱਬਲਦਾ ਰਹਿੰਦਾ ਹੈ। ਡੋਮਿਨਿਕਾ ਦੇਸ਼ ਦੇ ਵਿੱਚ ਜਾ ਕੇ ਟੂਰਿਸਟ ਜੰਗਲ ਸਫਾਰੀ ਜ਼ਰੂਰ ਕਰਦੇ ਨੇ। ਵੈਸੇ ਤਾਂ ਡੋਮਿਨਿਕਾ ਦੇਸ਼ ਨੂੰ ਆਜ਼ਾਦੀ ਮਿਲ ਗਈ ਸੀ 1978 ਦੇ ਵਿੱਚ, ਪਰ ਇਹਦੀ ਅਸਲੀ ਪਛਾਣ ਬਣੀ 2003 ਦੇ ਵਿੱਚ, ਜਦੋਂ ਹਾਲੀਵੁੱਡ ਦੀ ਸਭ ਤੋਂ ਵੱਡੀ ਫਿਲਮ ਪਾਇਰੇਟਸ ਆਫ ਕੈਰੇਬੀਅਨ ਨੇ ਦਸਤਕ ਦਿੱਤੀ। ਪੂਰੀ ਦੁਨੀਆ ਦੇ ਸਾਹਮਣੇ ਫਿਲਮ ਰਿਲੀਜ਼ ਹੋਈ ਤੇ ਜਿਵੇਂ ਹੀ ਇਹ ਚੀਜ਼ ਦਾ ਲੋਕਾਂ ਨੂੰ ਪਤਾ ਲੱਗਿਆ, ਰਾਤੋਂ ਰਾਤ ਹੀ ਡੋਮਿਨਿਕਾ ਦੇ ਵੱਲ ਟੂਰਿਸਟਾਂ ਦਾ ਹੜ੍ਹ ਆਉਣਾ ਸ਼ੁਰੂ ਹੋ ਗਿਆ। ਡੋਮਿਨਿਕਾ ਦੇਸ਼ ਨੂੰ ਘੁੰਮਣ ਦੇ ਲਈ ਲੋਕ ਪਹਿਲਾਂ ਵੀ ਆਉਂਦੇ ਸੀ, ਪਰ ਹੁਣ ਬਹੁਤ ਜ਼ਿਆਦਾ ਲੋਕ ਇੱਥੇ ਆਉਣ ਲੱਗ ਗਏ ਨੇ। ਇਹ ਦੇਸ਼ ਘੁੰਮਣ ਦੇ ਲਈ ਇੱਕ ਸੇਫ ਦੇਸ਼ ਹੈ, ਖਾਸ ਕਰ ਔਰਤਾਂ ਦੇ ਲਈ। ਡੋਮਿਨਿਕਾ ਇੱਕ ਆਜ਼ਾਦ ਦੇਸ਼ ਹੈ, ਜਿੱਥੋਂ ਦੀਆਂ ਔਰਤਾਂ ਆਪਣੀ ਸ਼ਰਤਾਂ ਦੇ ਉੱਪਰ ਜ਼ਿੰਦਗੀ ਜਿਉਂਦੀਆਂ ਨੇ। ਤੁਸੀਂ ਦੁਨੀਆ ਨੂੰ ਐਕਸਪੀਰੀਅੰਸ ਕਰਨਾ ਚਾਹੁੰਦੇ ਹੋ, ਘੁੰਮਣਾ ਚਾਹੁੰਦੇ ਹੋ, ਤਾਂ ਇਹ ਦੇਸ਼ ਤੁਹਾਡੀ ਲਿਸਟ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਇਸ ਤੋਂ ਅਗਲਾ ਦੇਸ਼ ਹੈ ਜੀ ਕੈਰੇਬੀਅਨ ਦੇਸ਼ਾਂ ਦੀ ਲਿਸਟ ਦੇ ਵਿੱਚ ਇਹ ਤੀਜਾ ਸਭ ਤੋਂ ਵੱਡਾ ਦੇਸ਼ ਹੈ। ਇਹ ਦੇਸ਼ ਦਾ ਇਤਿਹਾਸ ਜੂਏ ਦੇ ਨਾਲ ਕਾਫੀ ਜ਼ਿਆਦਾ ਜੁੜਿਆ ਹੈ। ਇਤਿਹਾਸ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਜਿਹੜੇ ਇੱਥੋਂ ਦੀ ਪਬਲਿਕ ਹੈ, ਇੱਥੋਂ ਦੇ ਲੋਕ ਨੇ, ਹੇਤੀ ਦੇਸ਼ ਦੇ ਲੋਕ ਨੇ, ਇਹਨਾਂ ਨੂੰ ਜੂਏ ਦੇ ਵਿੱਚ ਅਤੇ ਲੋਟਰੀ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਹੈ। ਹੇਤੀ ਦੇਸ਼ ਦੇ ਲੋਕ ਕਾਫੀ ਜ਼ਿਆਦਾ ਅੰਧ ਵਿਸ਼ਵਾਸੀ ਨੇ। ਇਹਨਾਂ ਦਾ ਮੰਨਣਾ ਹੈ ਕਿ ਇਹਨਾਂ ਦੀ ਕਿਸਮਤ ਦਾ ਫੈਸਲਾ ਦੇਵਤਾ ਕਰਦੇ ਨੇ, ਇਸ ਲਈ ਲੋਟਰੀਆਂ ਤੇ ਜੂਆ ਖੇਡਦੇ ਰਹਿਣਾ ਚਾਹੀਦਾ ਹੈ। ਪੂਰੀ ਦੁਨੀਆ ਦੇ ਵਿੱਚ ਅਨਾਥ ਬੱਚਿਆਂ ਦੀ ਜਿਹੜੀ ਰੇਸ਼ੋ ਹੈ, ਹੇਤੀ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਘੁੰਮਣ ਫਿਰਨ ਦੇ ਲਈ ਇਹ ਦੇਸ਼ ਬਹੁਤ ਜ਼ਿਆਦਾ ਵਧੀਆ ਹੈ ਤੇ ਰੰਗ ਬਰੰਗੀਆਂ ਬੱਸਾਂ ਤੁਹਾਨੂੰ ਇਸ ਦੇਸ਼ ਦੇ ਵਿੱਚ ਥਾਂ ਥਾਂ ਤੇ ਮਿਲ ਜਾਣਗੀਆਂ। ਹੇਤੀ ਦੇਸ਼ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਅਮਰੀਕਾ ਦੀਆਂ ਸੈਕਿੰਡ ਹੈਂਡ ਬੱਸਾਂ ਹੀ ਦਿਖਾਈ ਦੇਣਗੀਆਂ। ਗੱਲ ਕਰੀਏ ਵੀਜ਼ਾ ਫ੍ਰੀ ਐਂਟਰੀ ਤਾਂ ਹੇਤੀ ਦੇਸ਼ ਬਿਨਾਂ ਵੀਜ਼ਾ ਤੋਂ ਇੰਡੀਅਨ ਨਾਗਰਿਕਾਂ ਨੂੰ ਆਪਣੇ ਦੇਸ਼ ਦੇ ਵਿੱਚ ਆਉਣ ਦੀ ਇਜਾਜ਼ਤ ਦਿੰਦਾ ਹੈ ਤੇ 30 ਦਿਨਾਂ ਦੀ ਇਹ ਐਂਟਰੀ ਦਿੰਦਾ ਹੈ ਆਪਣੇ ਦੇਸ਼ ਦੇ ਵਿੱਚ। ਪਰ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਕਿ ਜਿਵੇਂ ਹੀ ਤੁਸੀਂ ਹੇਤੀ ਦੇਸ਼ ਦੇ ਏਅਰਪੋਰਟ ਦੇ ਉੱਪਰ ਪਹੁੰਚੋਗੇ, ਤੁਹਾਨੂੰ ਟੂਰਿਸਟ ਫੀਸ ਦੇਣੀ ਪਵੇਗੀ, ਜਿਹੜੀ ਕਿ ਹਰ ਇੱਕ ਦੇ ਲਈ ਕੰਪਲਸਰੀ ਹੈ। ਤੇ ਹੇਤੀ ਦੇਸ਼ ਦਾ ਪਾਸਪੋਰਟ ਆਉਂਦਾ ਹੈ 93 ਨੰਬਰ ਤੇ, ਯਾਨੀ ਕਿ 93 ਨੰਬਰ ਤੇ ਰੈਂਕਿੰਗ ਦੇ ਵਿੱਚ। ਹਰ ਸਾਲ 10 ਲੱਖ ਤੋਂ ਜ਼ਿਆਦਾ ਟੂਰਿਸਟ ਇੱਥੇ ਘੁੰਮਣ ਦੇ ਲਈ ਆਉਂਦੇ ਨੇ। ਹੇਤੀ ਦੇਸ਼ ਚਾਹੇ ਇੱਕ ਪਛੜਿਆ ਹੋਇਆ ਦੇਸ਼ ਹੈ, ਪਰ ਸੁੰਦਰਤਾ ਦੇ ਵਿੱਚ ਇਸ ਦੇਸ਼ ਦਾ ਕੋਈ ਵੀ ਮੁਕਾਬਲਾ ਨਹੀਂ ਹੈ। ਕਿਹਾ ਜਾਂਦਾ ਹੈ ਕਿ ਹੇਤੀ ਦੇਸ਼ ਦੀ ਖੋਜ ਵੀ ਅਮਰੀਕਾ ਨੂੰ ਲੱਭਣ ਵਾਲੇ ਕ੍ਰਿਸਟੋਫਰ ਕੋਲੰਬਸ ਨੇ ਕੀਤੀ ਸੀ। ਇਸ ਤੋਂ ਅਗਲਾ ਇੰਡੀਅਨ ਲੋਕਾਂ ਦੇ ਲਈ ਵੀਜ਼ਾ ਫਰੀ ਕੈਰੇਬੀਅਨ ਦੇਸ਼ ਹੈ ਗ੍ਰੇਨੇਡਾ। ਇਹ ਇੱਕ ਛੋਟਾ ਤੇ ਬਹੁਤ ਜ਼ਿਆਦਾ ਸੋਹਣਾ, ਸੁੰਦਰਤਾ ਦੇ ਨਾਲ ਭਰਿਆ ਹੋਇਆ ਇੱਕ ਦੇਸ਼ ਹੈ। ਉੱਚੇ ਉੱਚੇ ਪਹਾੜ, ਸਮੁੰਦਰੀ ਬੀਚ, ਰੰਗ ਬਰੰਗੇ ਘਰ ਤੇ ਕਮਾਲ ਦੀ ਖੂਬਸੂਰਤੀ ਤੁਹਾਨੂੰ ਚਾਰੇ ਪਾਸੇ ਇਸ ਦੇਸ਼ ਦੇ ਵਿੱਚ ਦੇਖਣ ਨੂੰ ਮਿਲੇਗੀ। ਇਹ ਦੇਸ਼ ਵੈਸਟ ਇੰਡੀਜ਼ ਦਾ ਆਈਲੈਂਡ ਹੈ। ਜਿਵੇਂ ਹੀ ਤੁਸੀਂ ਇਸ ਦੇਸ਼ ਦੇ ਵਿੱਚ ਪਹੁੰਚੋਗੇ, ਤੁਹਾਨੂੰ ਆਪਣੇ ਆਲੇ ਦੁਆਲੇ ਭੀੜ ਬਿਲਕੁਲ ਵੀ ਦਿਖਾਈ ਨਹੀਂ ਦੇਵੇਗੀ, ਕਿਉਂਕਿ ਇਸ ਦੇਸ਼ ਦੀ ਜਨਸੰਖਿਆ ਹੈ 1,26,800। ਗ੍ਰੇਨੇਡਾ ਦੇਸ਼ ਦੇ ਲੋਕ ਫ੍ਰੈਂਚ ਅਤੇ ਇੰਗਲਿਸ਼ ਭਾਸ਼ਾਵਾਂ ਬੋਲਦੇ ਨੇ। ਗ੍ਰੇਨੇਡਾ ਦੇਸ਼ ਇੰਡੀਅਨ ਲੋਕਾਂ ਨੂੰ ਵੀਜ਼ਾ ਫ੍ਰੀ ਐਂਟਰੀ ਦਾ ਮੌਕਾ ਕਾਫੀ ਪਹਿਲਾਂ ਤੋਂ ਹੀ ਦਿੰਦਾ ਆ ਰਿਹਾ ਹੈ। ਤੁਸੀਂ ਗ੍ਰੇਨੇਡਾ ਘੁੰਮਣਾ ਚਾਹੁੰਦੇ ਹੋ, ਪਾਸਪੋਰਟ ਚੱਕੋ, ਟਿਕਟ ਲਓ ਤੇ ਸਿੱਧਾ ਗ੍ਰੇਨੇਡਾ ਪਹੁੰਚ ਜਾਓ। ਤੁਹਾਨੂੰ 90 ਦਿਨਾਂ ਦੀ ਐਂਟਰੀ ਮਿਲ ਜਾਵੇਗੀ ਜਾਣ ਸਾਰੀ। ਤੇ 90 ਦਿਨ ਇਹ ਦੇਸ਼ ਨੂੰ ਘੁੰਮਣ ਦੇ ਲਈ ਬਹੁਤ ਜ਼ਿਆਦਾ ਨਹੀਂ, ਕਿਉਂਕਿ ਇਹ ਦੇਸ਼ ਇੰਨਾ ਜ਼ਿਆਦਾ ਵੱਡਾ ਨਹੀਂ, ਬਹੁਤ ਛੋਟਾ ਜਿਹਾ ਦੇਸ਼ ਹੈ, ਪਰ ਸੋਹਣਾ ਬਹੁਤ ਜ਼ਿਆਦਾ ਹੈ। ਪਾਸਪੋਰਟ ਰੈਂਕਿੰਗ ਦੇ ਵਿੱਚ ਇਹ ਦੇਸ਼ 35ਵੇਂ ਨੰਬਰ ਤੇ ਆਉਂਦਾ ਹੈ। ਇਹ ਦੇਸ਼ ਦੇ ਵਿੱਚ ਜਾ ਕੇ ਤੁਸੀਂ ਟਰੈਕਿੰਗ ਕਰ ਸਕਦੇ ਹੋ, ਬੋਟਿੰਗ ਕਰ ਸਕਦੇ ਹੋ, ਸਵਿਮਿੰਗ ਕਰ ਸਕਦੇ ਹੋ ਤੇ ਡਾਈਵਿੰਗ ਵਰਗੀਆਂ ਐਕਟੀਵਿਟੀਜ਼ ਕਰ ਸਕਦੇ ਹੋ। ਤੇ ਗ੍ਰੇਨੇਡਾ ਦੇਸ਼ ਹੀ ਦੁਨੀਆ ਦੇ ਸਭ ਤੋਂ ਪਹਿਲੇ ਅੰਡਰ ਵਾਟਰ ਪਾਰਕ ਦਾ ਘਰ ਵੀ ਹੈ। ਗ੍ਰੇਨੇਡਾ ਦੇਸ਼ ਦੇ ਵਿੱਚ ਆਬਾਦੀ ਬਹੁਤ ਜ਼ਿਆਦਾ ਘੱਟ ਹੈ ਤੇ ਇੱਥੋਂ ਦੇ ਲੋਕ ਬਿੰਦਾਸ ਰਹਿੰਦੇ ਨੇ। ਇਹ ਲੋਕ ਪੂਰਾ ਹਫਤਾ ਕੰਮ ਕਰਦੇ ਨੇ ਤੇ ਵੀਕਐਂਡ ਤੇ ਇੰਜੋਏ ਕਰਦੇ ਨੇ। ਗ੍ਰੇਨੇਡਾ ਦੇ ਵਿੱਚ ਤੁਹਾਨੂੰ ਇਨਸਾਨਾਂ ਤੋਂ ਕੋਈ ਖਤਰਾ ਨਹੀਂ, ਪਰ ਇੱਥੇ ਤੂਫਾਨ ਬਹੁਤ ਜ਼ਿਆਦਾ ਆਉਂਦੇ ਨੇ ਤੇ ਹਰ ਵਾਰ ਜਿਹੜੇ ਸਮੁੰਦਰੀ ਤੂਫਾਨ ਗ੍ਰੇਨੇਡਾ ਦੇ ਵਿੱਚ ਆਉਂਦੇ ਨੇ, ਉਹ ਤਕਰੀਬਨ ਇੱਕ ਤਰ੍ਹਾਂ ਦੇ ਨਾਲ ਇਹ ਦੇਸ਼ ਨੂੰ ਤਬਾਹੀ ਕਰ ਦਿੰਦੇ ਨੇ, ਪਰ ਇਹ ਦੇਸ਼ ਫਿਰ ਤੋਂ ਮੁੜ ਤੋਂ ਪੈਰਾਂ ਦੇ ਉੱਪਰ ਖੜਾ ਹੋ ਜਾਂਦਾ ਹੈ। ਇੰਡੀਅਨਸ ਦੇ ਲਈ ਵੀਜ਼ਾ ਫ੍ਰੀ ਕੰਟਰੀਆਂ ਦੀ ਲਿਸਟ ਦੇ ਵਿੱਚ ਅਗਲਾ ਕੈਰੇਬੀਅਨ ਦੇਸ਼ ਹੈ ਸੈਂਟ ਕਾਈਟਸ ਤੇ ਨੇਵਿਸ। ਕੈਰੇਬੀਅਨ ਸਾਗਰ ਦੇ ਵਿੱਚ ਵਸਿਆ ਹੋਇਆ ਇਹ ਇੱਕ ਬਹੁਤ ਜ਼ਿਆਦਾ ਸੋਹਣਾ ਦੇਸ਼ ਹੈ। ਕੈਰੇਬੀਅਨ ਦੀਪ ਸਮੂਹ ਦਾ ਇਹਨੂੰ ਸਭ ਤੋਂ ਛੋਟਾ ਦੇਸ਼ ਵੀ ਮੰਨਿਆ ਜਾਂਦਾ ਹੈ, ਕਿਉਂਕਿ ਇਹ ਦੇਸ਼ ਸਿਰਫ 261 ਸਕੁਅਰ ਕਿਲੋਮੀਟਰ ਦੇ ਵਿੱਚ ਹੀ ਵਸਿਆ ਹੋਇਆ ਹੈ। ਇਹ ਦੇਸ਼ ਵੀ ਛੋਟਾ ਹੈ ਤੇ ਇੱਥੋਂ ਦੀ ਆਬਾਦੀ ਹੈ ਜੀ ਸਿਰਫ 47,800। ਇਸ ਦੇਸ਼ ਦੇ ਅੰਦਰ ਤੁਹਾਨੂੰ ਭੀੜ ਭੜੱਕੇ ਤੇ ਟ੍ਰੈਫਿਕ ਦੀ ਬਿਲਕੁਲ ਵੀ ਟੈਨਸ਼ਨ ਨਹੀਂ ਹੋਵੇਗੀ। ਇਸ ਦੇਸ਼ ਦੇ ਅੰਦਰ ਬਾਂਦਰਾਂ ਦੀ ਇੱਕ ਬਹੁਤ ਹੀ ਅਲੱਗ ਤਰ੍ਹਾਂ ਦੀ ਪ੍ਰਜਾਤੀ ਪਾਈ ਜਾਂਦੀ ਹੈ। ਸੇਂਟ ਕਾਈਟ ਤੇ ਨੇਵਿਸ ਇੰਨਾ ਅਮੀਰ ਦੇਸ਼ ਤਾਂ ਨਹੀਂ ਹੈ, ਪਰ ਇੱਥੇ ਖੁਸ਼ੀਆਂ ਦੀ ਕੋਈ ਵੀ ਕਮੀ ਨਹੀਂ। ਲੋਕਾਂ ਦੀ ਜੇਬ ਦੇ ਵਿੱਚ ਵਜਨ ਚਾਹੇ ਇੱਥੇ ਘੱਟ ਹੈ, ਪਰ ਉਹਨਾਂ ਦੇ ਅੰਦਰ ਪਿਆਰ ਅਤੇ ਆਪਣਾਪਨ ਬਹੁਤ ਜ਼ਿਆਦਾ ਹੈ। ਇਹ ਦੇਸ਼ ਦੇ ਬਾਰੇ ਵੀ ਮੰਨਿਆ ਜਾਂਦਾ ਹੈ ਕਿ ਸੰਨ 1775 ਤੱਕ ਇਹ ਦੇਸ਼ ਕਾਫੀ ਜ਼ਿਆਦਾ ਅਮੀਰ ਹੋਇਆ ਕਰਦਾ ਸੀ, ਪਰ ਉਸ ਤੋਂ ਬਾਅਦ ਇਹ ਦੇਸ਼ ਦੇ ਬੁਰੇ ਦਿਨ ਸ਼ੁਰੂ ਹੋ ਗਏ। ਇਹ ਦੇਸ਼ ਵੀ ਕਾਫੀ ਜ਼ਿਆਦਾ ਦੇਖਣ ਨੂੰ ਸੋਹਣਾ ਹੈ ਤੇ ਇੰਡੀਅਨ ਲੋਕਾਂ ਦੇ ਲਈ ਵੀਜ਼ਾ ਫ੍ਰੀ ਐਂਟਰੀ ਦਿੰਦਾ ਹੈ। ਇਹ ਦੇਸ਼ ਦੇ ਜਿਹੜੇ ਸਮੁੰਦਰੀ ਕਿਨਾਰੇ ਨੇ, ਉਹ ਕ੍ਰਿਸਟਲ ਕਲੀਅਰ ਵਾਟਰ ਦੇ ਨੇ, ਮਤਲਬ ਕਿ ਬਹੁਤ ਜ਼ਿਆਦਾ ਸਾਫ਼ ਪਾਣੀ ਹੈ ਇਹ ਦੇਸ਼ ਦੇ ਸਮੁੰਦਰੀ ਕਿਨਾਰਿਆਂ ਦਾ। ਇਹ ਸੀ ਜੀ ਇੰਡੀਅਨਸ ਦੇ ਲਈ 5 ਵੀਜ਼ਾ ਫਰੀ ਕੈਰੀਬੀਅਨ ਦੇਸ਼, ਜਿੱਥੇ ਜਾ ਕੇ ਤੁਸੀਂ ਬਿਨਾਂ ਵੀਜ਼ਾ ਤੋਂ ਟਰੈਵਲ ਕਰ ਸਕਦੇ ਹੋ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।